ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਪਿੰਡ ਮਹਿਮਦਪੁਰ ਜੱਟਾਂ, ਜ਼ਿਲ੍ਹਾ ਪਟਿਆਲਾ ਤੋਂ ਬਿਲੋਂਗ ਕਰਦਾ। ਜਿਵੇਂ ਕਿ ਸਾਡੇ ਦਾਦਾ ਜੀ ਕਿਸਾਨੀ ਸੰਘਰਸ਼ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਸੀ। ਉਹ ਤੋਂ ਬਾਅਦ ਮੈਂ ਪਹਿਲਾਂ ਵੀ ਜੋਬ ਲਈ ਅਪਲਾਈ ਕਰ ਕਰਦਾ ਸੀ, ਬਹੁਤ ਆਪਣਾ ਪੇਪਰ ਦਿੱਤੇ ਨੇ। ਅਚਾਨਕ ਹੀ ਸਾਨੂੰ ਇੱਕ ਦਿਨ ਪੰਜਾਬ ਸਰਕਾਰ ਦੇ ਦਫ਼ਤਰ ਖੇਤੀਬਾੜੀ ਵਿਭਾਗ ਮੋਹਾਲੀ ਤੋਂ ਕਾਲ ਆਉਂਦੀ ਹੈ ਕਿ ਤੁਹਾਨੂੰ ਕਿਸਾਨੀ ਸੰਘਰਸ਼ ਵਿੱਚ ਹੋਈਆਂ ਜੋ ਡੈਥ ਹੋ ਗਈ ਸੀ, ਪੰਜਾਬ ਸਰਕਾਰ ਨੇ ਸ਼ਹੀਦ ਦਾ ਦਰਜਾ ਦੇ ਕੇ ਤੁਹਾਨੂੰ ਰੁਜ਼ਗਾਰ ਬਖਸ਼ਿਆ ਹੈ ਉਹਨਾਂ ਵਿੱਚ।
ਘਾਟਾ ਨਹੀਂ ਪੂਰਾ ਕਰ ਸਕਦੇ, ਜਾਨ ਦੀ ਕੋਈ ਕੀਮਤ ਨਹੀਂ ਹੁੰਦੀ, ਪਰ ਫਿਰ ਵੀ ਪਰਿਵਾਰ ਲਈ ਬਾਅਦ ਦੇ ਵਿੱਚ, ਕਿਉਂਕਿ ਬਹੁਤ ਸਾਰੇ ਕਮਾਊ ਜੀ ਚਲੇ ਗਏ, ਉਹੀ ਕਮਾਉਂਦੇ ਸੀ, ਤਾਂ ਪਰਿਵਾਰਾਂ ਦੇ ਜਿਹੜੇ ਚੁੱਲ੍ਹੇ ਨੇ ਉਹਨਾਂ ਦੀ ਅੱਗ ਬੁਝ ਜਾਂਦੀ।
ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਪਿੰਡ ਦੌਣਪੁਰ ਤੋਂ ਬਿਲੋਂਗ ਕਰਦੀ ਹਾਂ, ਜ਼ਿਲ੍ਹਾ ਪਟਿਆਲਾ। ਮੇਰੇ ਦਾਦਾ ਜੀ ਕਿਸਾਨੀ ਸੰਘਰਸ਼ ਦੇ ਵਿੱਚ ਡੈਥ ਹੋ ਗਈ ਸੀ। ਮੇਰੇ ਦਾਦਾ ਜੀ ਦੇ ਅਹ, ਹੱਥ ਨਾਲ ਘਰ ਚੱਲਦਾ ਸੀਗਾ ਤੇ ਉਸਦੀ ਉਹਨਾਂ ਦੀ ਡੈਥ ਹੋਣ ਦੇ ਮਗਰੋਂ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਣ ਲੱਗੀ ਵੀ ਸਾਡਾ ਘਰ ਕਿੱਦਾਂ ਚੱਲੇਗਾ। ਤੇ ਸੀ- ਮਾਨ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਮੈਨੂੰ ਇਸ ਨੌਕਰੀ ਲਈ। ਤੇ ਜਦੋਂ ਮੈਨੂੰ ਇਸ ਨੌਕਰੀ ਦਾ ਪਤਾ ਲੱਗਿਆ ਤਾਂ ਮੇਰੇ ਅਹ, ਮੈਨੂੰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਫੈਮਿਲੀ ਦੇ ਨਾਲ ਆਪਣੇ ਅਹ, ਖਰਚ ਵਿੱਚ ਹੱਥ ਵਟਾਵਾਂਗੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੰਨਦਾਤੇ ਨੂੰ ਵੀ ਦਾਤੇ ਦਾ ਦਰਜਾ ਜਿਹੜਾ ਹੈ, ਦਾਤਾਂ ਵੰਡਣ ਵਾਲੇ ਦਾ ਦਰਜਾ ਜਿਹੜਾ ਉਹ ਕਾਇਮ ਰੱਖੀਏ। ਜਿਹੜਾ ਕਿਸਾਨ ਹੈ ਉਹਦੇ ਕੰਮਕਾਰ ਨੂੰ, ਉਹਦੇ ਬੱਚਿਆਂ ਨੂੰ ਨੌਕਰੀਆਂ ਦੇਣ ਦੀ ਤੇ ਉਹਨਾਂ ਦੇ ਚੁੱਲ੍ਹਿਆਂ ਦੀ ਅੱਗ ਬਚਾਉਣ ਦੀ ਜ਼ਿੰਮੇਵਾਰੀ ਤੁਸੀਂ ਮੇਰੀ ਲਾਈ ਹੈ, ਤੇ ਮੈਂ ਆਪਣੇ ਵੱਲੋਂ ਜਿੰਨੀ ਕੁ ਮੇਰੀ ਤੁੱਛ ਬੁੱਧੀ ਹੈ, ਮੈਂ ਤੁਹਾਡੇ ਨਾਲ ਸਲਾਹਾਂ ਕਰਕੇ ਆਪਣੇ ਵੱਲੋਂ ਮੈਂ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਵੀ ਫੈਸਲੇ ਕਰਦੇ ਰਵਾਂਗੇ।